ਸਾਰੀ ਪ੍ਰੈਸ ਕਾਨਫਰੰਸ ਤੋਂ ਡਿਫਰੈਂਸ ਬਹੁਤ ਦੇਰ ਬਾਅਦ ਹੋਈ ਹੈ ਕਿਉਂ ਕਰਕੇ ਜਮਾਨਾ ਬਦਲ ਗਿਆ ਹੈ ਜਦ ਤੇ મોદી ਸਾਹਿਬ ਆਏ ਜਦ થી ਹਿੰਦੂਤਵਾ ਉੱਤੇ ਆਈ ਹੈ ਉਸ ਤੋਂ ਬਾਅਦ ਸਾਡੀਆਂ ਘੱਟ ਗਿਣਤੀਆਂ ਦਾ ਦਬਾਅ ਬਹੁਤ ਘਟ ਗਿਆ ਤੇ ਕਈ ਅਸਬਾਰਾ ਹੋ ਗਈਆਂ ਜੇ ਜ ਸਾਡਾ ਨਾਮ ਲੈਣ ਤੋਂ ਨੇਮ ਚੋਣਿਆ ਉਹਨਾਂ ਨੂੰ ਦੱਸਿਆ ਕਿ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਮ ਦਿਓਗੇ ਤਾਂ ਇਹਨਾਂ ਲੋਕਾਂ ਤੇ ਇਹਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਹੀ ਹੈ ਸੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ ਮੈਂ ਬੇਨਤੀ ਕਰੂੰਗਾ ਈ ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹੇ ਵਖਰੇਵਾਂ ਨਹੀਂ ਕਰਨਾ ਚਾਹੀਦਾ ਔਰ ਅਸੀਂ ਆਪਣੀ ਇਲੈਕਸ਼ਨਾਂ ਲਈ ਤਿਆਰ ਹੋ ਕੇ ਆਏ ਹਾਂ ਮੈਂ ਬਹੁਤ ਕੰਮ ਕੀਤਾ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਗਿਵਨ ਦਬਾ ਕਰਦੀ ਹੈ ਭਾਜੀਪੀ ਤੇ ਮੋਦੀ ਸਰਕਾਰ ਦੀ ਗਰੀਬੀ ਖਤਮ ਹੋ ਗਈ ਹੈ ਗਰੀਬੀ ਜਿਉਂਦੀ ਕਿਉਂ ਹੈ ਜਦੋਂ ਮੈਂ ਪਹਿਲਾ 1992 ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਓਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਬੀਪੀਆ ਨੇ ਸਿਰਾ ਦੇ ਉੱਤੇ ਪੰਡਾ ਪੱਠੇ ਦੀਆਂ ਅਠਾਈਆਂ ਹੋਈਆਂ ਤੇ ਉਹ ਆਪਣੇ ਡੰਗਰਾਂ ਨੂੰ ਜਾਤ ਦੇਣ ਗਿਆ ਜੇ ਤੁਸੀਂ 2 ਵਜੇ ਤੋਂ ਬਾਅਦ ਫੇਰ ਸੜਕਾਂ ਤੇ ਜਾਓਗੇ ਫੇਰ ਤੁਹਾਨੂੰ ਦੇਖੋਗੇ ਕਿ ਉਹੀ ਬਿੰਦੀਆਂ ਲੱਕੜਾਂ ਦੀ ਪਾਂਡਰ ਦੀਆਂ ਦੀ ਪਾਂਡਰ ਸਿਰ ਦੇ ਉੱਤੇ ਲੱਤ ਕੇ ਆਪਣੇ ਘਰਾਂ ਨੂੰ ਜਾ ਰਹੀਆਂ ਜਿਹਦਾ ਮਤਲਬ ਹੈ ਕਿ ਉਹਨਾਂ ਦੇ ਕੋਲ ਕੋਈ ਕੁਖਰੀ ਦੇ ਸਾਧਨ ਹੈ ਨਹੀਂ ਕੋਈ ਗੈਸ ਨਹੀਂ ਕੋਈ ਕੁਝ ਨਹੀਂ ਹੈਗਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ ਉਹਨਾਂ ਦਾ ਕਮਰਾ ਸਿਰਫ ਇੱਕ ਹੈ ਕਿਤੇ ਸਿਆਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆ ਜੇ ਉਹ ਵੀ ਉਸੇ ਕਮਰੇ ਚੁੰਦਾ ਜੇ ਉਹਨਾਂ ਦੇ ਮੁੰਡਾ ਤੇ ਨੂੰਹ ਹੋਵੇ ਉਸੇ ਕਮਰੇ ਚੁੰਦਾ ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ ਸਰਦੀ ਜਦੋਂ ਕੜਾਕੇ ਦੀ ਪੈਂਦੀ ਹੈ ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ ਇਹ ਅੱਥੀ ਤਿੰਖੇ ਹਾਲਾਤ ਅੱਜ ਜਦੋਂ ਇੰਡੀਆ ਖੜਦਾ ਹੈ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਆਜ਼ਾਦੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ ਇਹ ਮੰਨਿਆ ਜਾਂਦਾ ਸਾਡੇ ਗ੍ਰੰਥਾਂ ਦੇ ਵਿੱਚ ਪਰ ਜਦੋਂ ਅਗ੍ਰੀਤ گئے ਹੈ ਇਹਦੇ ਵਿੱਚ ਸਾਰਾ ਸੀਵਰੇਟ ਸਾਰਾ ਲੈਟਰਨ ਦਾ ਗੰਦ ਸਾਰਾ ਮਿਊਨਿਸਪਲ ਦਾ ਗੰਦ ਸਾਰੀਆਂ ਫੈਕਟਰੀਆਂ ਦਾ ਗੰਦ ਚਮੜੇ ਦੀਆਂ ਫੈਕਟਰੀਆਂ ਦਾ ਗੰਦ ਸਾਰਾ ਡੰਡਾ ਦੇ ਵਿੱਚ ਪੈਂਦਾ ਹੈਗਾ ਹੁਣ ਮੈਨੂੰ ਤੁਸੀਂ ਦੱਸੋ ਕਿ ਇਹ ਜਦੀ ਜੀ ਦੇ ਵਿੱਚ Hindu ਦੀ ਮжоਰਿਟੀ ਹੋਗੀ Hindu ਦਾ ਮੌਲ ਖੋ ਗਿਆ ਤੇ ਜੇ ਉਹ ਆਪਣੇ ਪਵਿੱਤਰ ਦਰਿਆ ਨੂੰ ਨਹੀਂ ਸਾਮਸਰ ਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸੰਪਰਕ ਰੁਵਾਉਂਦਾ ਮੇਰਾ ਮਤਲਬ ਹੈ ਕਿ ਉਥੋਂ ਦੇ ਮੇਰਾ ਮਤਲਬ ਹੈ ਕਿ ਉਥੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਨਾਰਸ ਤੋਂ ਐਮਪੀ ਬਣ ਕੇ ਹੋਦੇ ਤੇ ਉੱਥਾ ਸਾਰਾ ਮਿਊਂਸੀਪੈਲਿਟੀ ਦਾ ਗੰਦ ਜੰਗਾਂ ਦੇ ਵਿੱਚ ਸਿੱਟਦੇ ਆ ਸੋ ਇਹ ਜੀ ਸਥਿਤੀ ਦੇ ਵਿੱਚ 2024 ਦੇ ਵਿੱਚ ਅਸੀਂ ਇਲੈਕਸ਼ਨਾਂ ਚ ਜਾ ਰਹੇ ਹਾਂ ਸਾਰੇ ਕੰਦਿਆਂ ਗਰੀਬੀ ਹਟਾ ਮੰਗੇ ਸਾਰੇ ਕੰਦਿਆਂ ਇਸ ਤਰ੍ਹਾਂ ਦੇ ਉਹ ਕਰਾਂਗੇ ਤੁਹਾਨੂੰ ਪਤਾ ਹੈ 21 ਆਦਮੀ ਹੁਣੇ ਸਾਡੇ ਸ਼ਰੂਰ ਦੇ ਵਿੱਚ ਗਰੀਬ ਆਦਮੀ ਜਿਹੜੇ ਰਣਰੇਟੇ ਸਿੱਖ ਹੈ ਉਹ ਜ਼ਹਿਰੀ ਖਰਾਬੀ ਕੇ ਮਰੇ ਔਰ ਉਹਨਾਂ ਨੂੰ ਮਾਫ਼ੀਆ ਬਿਲਕੁਲ ਨਹੀਂ ਮਿਲਿਆ ਇਸ ਵਿੱਚ 1 ਲੱਖ ਰੁਪਿਆ ਇਸਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਜਦਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀ ਕਿ ਇਹਦਾ ਫੈਸਲਾ ਕੀ ਹੋਵੇ ਮੈਨੂੰ ਬਤੌਰ ਮੈਂਬਰ ਪਾਰਲੀਮੈਂਟ ਸਰੂਰ ਦਾ ਨਹੀਂ ਬੁਲਾਇਆ ਗਿਆ ਪਰ ਉਸ ਤੋਂ ਬਾਅਦ ਮੈਨੂੰ ਮਿਲਿਆ ਮੈਂ ਕਿ 1 ਕਰੋੜ ਰੁਪਇਆ ਹਰੇ ਘਰ ਦੇ ਵਿੱਚ ਦਿਓ ਸਾਰੀਆਂ ਨੌਜਵਾਨ ਵਿਧਵਾਵਾਂ ਹੈਗੀਆਂ ਇਹਨਾਂ ਨੂੰ ਨੌਕਰੀ ਦਿਓ ਤੇ ਇਹਨਾਂ ਲਈ ਰਾਮਬੰਦ ਦੇਖੋ ਕਿ ਕਿਵੇਂ threada ਆਈ ਹੋਈਆਂ ਕਿਵੇਂ ਟੁੱਟੇ-ਫੁੱਟੇ ਐ ਇਹ ਜੇ ਠੀਕ ਕਰਾ ਦੋ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ ਪਰ ਅਜੇ ਤੱਕ ਮੁਆਫਜ਼ਾ ਉਹ ਘ੍ਰਿਪਾਂ ਦੇ ਕੋਲੇ ਨਹੀਂ ਗਿਆ ਹੈਗਾ ਸੋ ਇਹ ਜਿਹੜੀਆਂ ਜਿਹੜੀਆਂ ਮੋਤੀ ਸਾਹਿਬ ਕਹਿੰਦੇ ਐ ਕਿ ਮੈਂ ਤਬਦੀਲੀ ਕਰਤੀ ਐ ਸਾਰਾ ਕੁਝ ਕਰਤਾ ਐ ਇਹ ਸਾਰਾ ਬਿਲਕੁਲ ਵੱਡੇ ਪੱਤਰ ਦੇ ਉੱਤੇ ਇਹ ਝੂਠ ਬੋਲੇ ਜਾ ਰਿਹਾ ਹੈ ਇੱਕ ਗੋਬਲਸ ਦਾ ਪ੍ਰੋਪਗੈਂਡਾ ਹੈਗਾ ਤੇ ਨਿਰਾਇਹ ਝੂਠ ਦਾ ਫਲੰਦਾ ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਆ 2024 ਦੇ ਵਿੱਚ ਇਲੈਕਸ਼ਨ ਆ ਰਹੇ ਆ ਇਲੈਕਸ਼ਨ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਹਾਂ ਔਰ ਦੋ ਮਹੀਨੇ ਬਾਅਦ ਫੇਰ ਚੀਖਦੇ ਆੜਾ ਪੈਂਦਾ ਕਿ ਕੀ ਗਵਰਨਮੈਂਟ ਆ ਨਹੀਂ ਕੀਤਾ ਹੋ ਨਹੀਂ ਕੀਤਾ ਨਹੀਂ ਕੀਤਾ ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨਮਾਇੰਦਾ ਚੁਣਦੇ ਆ ਆਪਣੀ ਸਰਕਾਰ ਬਣਾਉਂਦੇ ਆ ਜਿਹੜੇ ਹਾਲਾਤੋਂ ਸਰਕਾਰ ਪੈਦਾ ਕਰਦੀ ਹੈ ਉਹੀ ਨੇ ਲੋਕ ਜ਼ਿੰਮੇਵਾਰ ਨੇ ਫਿਰ ਕੀ ਆਪਾਂ ਸੋਚ ਕੇ ਵੋਟ ਪਾਉਣੀ ਹੈ ਆ ਜਿਹੜੀ ਸ਼ਰਾਬ ਦੀ ਜਿੱਲੀ ਫੜੀ ਗਈ ਹੈ ਇਸ ਨੇ 10000 ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀ ਜੀਆਂ ਜੀ ਦਾ ਮਤਲਬ ਹੈ ਕਿ ਪੋਲਿਟਿਕਲ ਪਾਰਟੀਆਂ ਜਿਹੜੀਆਂ ਸ਼ਰਾਬ ਭੁੱਕੀ ਭੇਮ ਹੈਰਵੇਂ ਵੋਟਰਸ ਨੂੰ ਦੇ ਕੇ ਵੋਟ ਲੈਂਦੀਆਂ ਉਹ ਹੁਣ ਪੂਰੀ ਤਿਆਰੀ ਚ ਨੇ ਕਿ ਅਸੀਂ ਕਿੱਥੇ ਕਿੱਥੇ ਜਾਵਾਂਗੇ ਸ਼ਰਾਬਾਂ ਤੇ ਇਹ ਸਾਰੀਆਂ ਚੀਜ਼ਾਂ ਖਰੀਦ ਲਈਆਂ ਹੈਗੀਆਂ ਇਹ ਸਾਰੀਆਂ ਰਿਸਪੌਂਸਿਬਿਲਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਸੋ ਅਸੀਂ ਸਾਰੇ ਰਿਸਪੌਂਸਿਬਲ ਆਂ ਜਿਹੜੀ ਸਾਨੂੰ ਸਰਕਾਰ ਮਿਲਦੀ ਹੈ ਹੁਣ ਇਹ ਮੀਟਿੰਗ ਸੱਚੀ ਗਈ ਹੈ ਜੀ ਸਾਡੇ ਹਰਜਿੰਦਰ ਸਿੰਘ ਜੀ ਜਿਨ੍ਹਾਂ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ ਉਹ ਗੱਲਾਂ ਕਰਕੇ ਇਹ ਪਾਰਟੀ ਤੋਂ ਸਤੀਫਾ ਦੇ ਦਿੱਤਾ ਸੀਗਾ ਅੱਜ ਸਾਨੂੰ ਬੜੀ ਖੁਸ਼ੀ ਹੈ ਮੇਰੇ ਖੱਬੇ ਬੈਠੇ ਐ ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਐ ਇਹਨਾਂ ਨੂੰ ਵਡਾਉਂਦਾ ਦਿੱਤਾ ਜਾਊਗਾ ਤੇ ਇਹਨਾਂ ਦਾ ਹੀ ਜਿਹੜਾ ਐਕਸਪੀਰੀਅੰਸ ਹੈ ਉਦਾਸ ਸ਼ਰੂ ਬਹੁਤ ਫਾਇਦਾ ਅਸੀਂ ਲਮਾਗੇ ਇਲੈਕਸ਼ਨਸ ਦੇ ਪੁਸ਼ ਕੈਂਡੀਡੇਟਸ ਅਸੀਂ ਨਾਮਸ ਕਰਨਾ ਚਾਹੁੰਦੇ ਹੈਗੇ ਆਂ ਉਹ ਜਿਸ ਕਿੱਥੇ ਹੈ ਨਹੀਂ ਐਂਡਸਟ ਜਦੀ ਰਿਫਲੈਕਸ ਉਹਦੇ ਉਦਿ ਉਦਿ ਪਰ ਇਹ ਕੈਂਡੀਡੇਟਸ ਹਨ ਹਾਂਜੀ ਜਨਪੁਰ ਸਾਹਿਬ ਤੋਂ ਸਈ ਸਦਾ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ ਲੁੱਤੇਹਾਣੇ ਤੋਂ ਅਮਰਪਾਲ ਸਿੰਘ ਸੰਧਰੇ ਨੂੰ ਫਰੀਦਪੁਰ ਤੋਂ ਬਦੇਵ ਸਿੰਘ ਗਗੜਾ ਸਾਹਿਬ ਹੈ ਸਮਰੂਰ ਤੋਂ ਮੈਂ ਖੁਦ ਹੈ ਜਾਂ ਪਟਿਆਰੇ ਤੋਂ ਪ੍ਰੋਫੈਸਰ ਮਨਿੰਦਰਪਾਲ ਸਿੰਘ ਹੈ ਕਰਨਾਲ ਤੋਂ ਹਰਜੀਤ ਸਿੰਘ ਵਿਰਥੇਗੇ ਹੈ ਫੁਰਕਸ਼ੇਤਰ ਤੋਂ ਖਜਾਨ ਸਿੰਘ ਹੈਗੇ ਹੈ ਬਾਕੀ ਦੇ ਥੋੜੇ ਜਿਹਾ ਹੋਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਲਿਸਟ ਅਸੀਂ ਫੇਰ ਦਵਾਗੇ ਮੈਂ ਕੁਵਾਲੀ ਫੇਰ ਪੜ੍ਹ ਰਿਹਾ ਨਾਨਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ ਲੋਹੇਹਰਣ ਤੋਂ ਅਮਰਪਾਲ ਸਿੰਘ ਸਦਰਾ ਜੀ ਫ੍ਰੀਡਪੋਰਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ ਸਗਰੂਤੋਂ ਮੈਂ ਖੁੱਦ ਤੇ ਪਟਿਆਲੇ ਤੋਂ ਪ੍ਰੋਫੈਸਰ ਬੰਦਪਾਲ ਸਿੰਘ ਹੈ ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਟ੍ਰੇਨ ਕੀਤੀ ਹੈ ਤੇ ਅਸੀਂ ਲਾਈਟਸਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾ ਨਹੀਂ ਹੈ ਕਿਉਂਕਿ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈ ਜੀ ਜੋ ਕੁਛ ਨਹੀਂ ਕੀ ਹੈ ਇੰਨੇ ਪੂਰਾ ਨਹੀਂ ਕੀਤਾ ਹੈਗਾ। ਔਰ ਸਭ ਤੋਂ badi ਗੱਲ ਹੈ ਜਿਹੜੀ ਨਵੀਂ ਪਾਲਿਸੀ ਪਹਿਲਾਂ ਤਾਂ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ। ਦੰਗੇ-ਪਸਾਦ ਦੇ ਵਿੱਚ ਮਾਰ ਦਿੰਦੇ ਸੀਗੇ। ਵੱਧ ਗਿਣਤੀ ਵਾਲੇ ਸਰਕਾਰਾਂ ਬਹਾਰ ਦਿੰਨੀਆਂ ਸੀਗੀਆਂ। ਪਰ ਜਿਹੜੀ ਭਾਜਪਾ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸਖਰੂ ਕੈਂਡੀਡੇਟ ਦੇ ਵਿੱਚ ਬਰਵਾ ਦੇਣਾ ਅਮਰੀਕਾ ਦੇ ਵਿੱਚ ਇਹੇ ਬਰਵਾਉਣ ਦੀ ਕੋਸ਼ਿਸ਼ ਕਰ ਦੇਣਾ। ਯੂ ਕਿਤੇ ਵਿੱਚ ਮਰਵਾ ਦੇਣਾ ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣਾ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰ ਦੇਣਾ ਇਹ ਨਮੀ ਜਿਹੀ ਚੀਜ਼ ਹੈ ਅਸੈਸਿਨੇਸ਼ਨਸ ਆਫ ਬਰਾਡ ਆਫ ਸਿੱਖ This is a very serious matter ਤੇ ਇਹਦੇ ਨਾਲ ਸਿੱਖ ਜਿਹੜੇ ਹੈਗੇ ਆ ਤਨੂ ਸਾਰਿਆਂ ਨੂੰ ਇਹ ਮੈਂ ਤੁਸੀਂ ਪੰਜਾਬ ਦੇ ਜਰਨਲਿਸਟ ਹਾਂ ਫੇ ਇਹ ਚੁੱਪ ਕਰਕੇ ਨਹੀਂ ਬੈਠਦੇ ਇਸ ਕਰਕੇ ਜਿਹੜੇ ਸਾਡੇ ਫੋਰਨ ਅਫੇਅਰਸ ਦੇ ਵਜ਼ੀਰ ਹੈ ਜੈਪ੍ਰੀਸ਼ਨ ਜੀ ਜਿੱਦਣ ਡਰੋਗੋ ਸਾਹਿਬ ਨੇ ਆਪਣੀ ਪਾਰਲਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿਟਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨੇਚਰ ਮਾਰੇ ਇੱਕ ਤੇ ਇੱਕ ਕੰਪਨ ਇੰਡੀਆ ਦਾ ਸਿਤਾ ਦੋ ਦਿਨ ਬਾਅਦ ਜੈ ਸ਼ਰਧ ਜੀ ਨੂੰ ਜੈ ਪਲਸ ਸਿਕਿਉਰਟੀ ਮਿਲਦੀ ਹੈ ਜੀ ਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹਦੇ ਕਨਸੀਕਵੈਂਸਸ ਹੋਣਗੇ ਜੈ ਸ਼ਰਧ ਜੀ ਪਰਸੋ ਚੌਥੇ ਫਿਲੀਪੀਨਸ ਗਏ ਹੈ ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਆ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ ਜੇ ਸੰਕਟ ਦੀ ਤੁਸੀਂ ਤਾਂ ਆਪਣੇ ਆਪ ਵੀ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ ਜੈਡ ਸਕਵਰਟੀ ਹੈ ਰਾਤ ਨੂੰ ਤੁਹਾਡੇ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਹੈ ਤੁਹਾਡਾ ਟਾਇਲਟ ਦੇਖਿਆ ਜਾਂਦਾ ਹੈ ਤੁਹਾਡੇ ਮੰਡੀ ਦੇ ਥੱਲੇ ਦੇਖਿਆ ਜਾਂਦਾ ਹੈ ਤੇ ਮੇਰਾ ਮਤਲਬ ਇਹ ਤੁਸੀਂ ਆਪਣੇ ਆਪ ਨੂੰ ਵੀ ਸੰਭ ਸਕੇ ਤੇ ਫਿਰ ਫਿਲੀਪੀਨਸ ਨੂੰ ਕਿਵੇਂ ਸੰਭੋਗੇ ਛੋਏ ਬਹੁਤ ਖਤੜੀ ਦੀ ਗੱਲ ਲੈ ਜਿਹੜੀ ਮੈਂ ਕਹਿ ਰਿਹਾ ਮੈਂ ਜਦੋਂ ਆਈਪੀਐਸ ਸੀਗਾ ਮੈਂ ਇੰਦਰਾ ਗਾਂਧੀ ਨੂੰ ਵੀ ਲਿਫਟ ਦਾਰੇ ਹੈ ਕਿ ਨਾ ਕਰਿਓ ਸੰਸ ਫਾਈਨੈਂਸਿੰਗ ਪਿੰਡ ਵਾਲਿਆਂ ਦੇ ਨਾਲ ਤੁਸੀਂ ਸੋੜਾ ਕਰੋ ਗੱਲ ਕਰੋ ਸਿੱਖਾ ਦੇ ਮਸਲੇ ਹੈ ਅਸੀਂ ਲੱਲੂ ਪੰਚੂ ਨਹੀਂ ਹੈ 1947 ਦੇ ਵਿੱਚ ਅਸੀਂ ਮਾਰ ਖਾ ਬੈਠੇ ਹੈ ਪਰ ਅਸੀਂ ਚਾਹੁੰਦੇ ਆ ਆਪਣਾਲੇ ਦਾ ਦੇਸ਼ ਤੇ ਤੁਸੀਂ ਗੱਲ ਕਰੋ ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਤੇ ਨਹੀਂ ਹੋਇਆ ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਟੀਜ਼ ਹੈ ਜੋ ਕੋਸ਼ੌਨਾ ਦੇ ਨਾਲ ਕਸ਼ਮੀਰ છોੜਿਆ ਜੋ ਟ్రਾਈਬਲਸ ਹੈ ਜਿਵੇਂ ਉਹਨਾਂ ਨੂੰ ਨਕਸਰਾਈਟ ਤੇ ਮਾਉਵਾਦੀ ਕਹਿੰਦੇ ਛੱਤੀਸਗੜ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਮਾਰਿਆ ਜਾ ਰਿਹਾ ਹੈ ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਪਿਆ ਜਾ ਰਿਹਾ ਹੈ ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ politically democratically ਤੇ internationally ਅਸੀਂ ਇੰਤਜ਼ਾਮ ਦੇ ਖਿਲਾਫ ਹੈਗੇ ਸੋ ਅਮਰੀਕਾ ਨੇ ਵੀ ਠੀਕ ਕਿਹਾ ਜਰਮਨੀ ਨੇ ਵੀ ਠੀਕ ਕਿਹਾ ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਉਹਨੇ ਅਬਜੈਕਸ਼ਨ ਸਟਾਇਆ ਹੈ ਇਹ ਬਾਹਰ ਤੇ ਬੰਦੇ ਕਿਵੇਂ ਸਾਡੀ ਇੰਟਰਨਲ ਫੇਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹੈ ਜਿੰਨੀ ਪੈਂਦੀ ਹੈ ਦਿੰਦੇ ਹੈ ਤੇ ਅਸੀਂ ਇਸ ਨੂੰ ਵੈਲਕਮ ਕਰਦੇ ਆ ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਕਦੇ ਹੋ ਸਾਡਾ ਬੜਾ ਬੀਐਸਪੀ ਦੇ ਨਾਲ ਕੰਮ ਕਰ ਰਿਹਾ ਹੈ ਜਨਗਾਂ ਦੇ ਪਾਰਟੀ ਆਹ ਗੱਲਬਾਤ ਹੋ ਰਹੀ ਸੀ ਕਿ ਪਰ ਉਹ ਗੱਲ ਤਾਂ ਉੱਤੇ ਮੁੱਖੂ ਕੀ ਜਿੰਨਾ ਚਿਰ ਬੀਬੀ ਮਾਇਆਬਾਤੀ ਸਲਾਹ ਨਹੀਂ ਦੋਗੀ ਤੇ ਅਗੇ ਮੁੱਖੀ ਵੀ ਨਹੀਂ ਪਰ ਉਹਨੇ ਬਿਆਨ ਵੀ ਦਿੱਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ ਪਰ ਜੇ ਅਜੇ ਵੀ ਗੱਲ ਖੜਨਾ ਚਾਹੁੰਦੇ ਅਸੀਂ ਤਿਆਰ ਐ ਪਰ ਸਾਨੂੰ ਉੱਥੇ ਜਾਣ ਦੀ ਸਾਡੇ ਚ ਦੰਜਾਇਸ਼ ਹੈ ਜਿੱਥੇ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ ਨਾ ਸੀ ਦਿੱਲੀ ਕਿਸੇ ਨਾਲ ਜਾਏ ਨਾ ਸੀ ਕਰਨ ਨੂੰ ਤਿਆਰ ਪਾਸਪਾ ਫੇਰਾ ਨੂੰ ਕਹਿੰਦੇ ਨੇ ਕਿ ਸੰਗੂ ਨੂੰ ਲੜਾ ਸਕਦਾ ਥੋੜੇ ਕਵਾ ਹਾਂਜੀ ਪਾਸ ਫੇਰਾ ਕੋਈ ਵੀ ਆਜੀ ਜੀ ਆਉਣਾ ਤਾਂ ਪਊਗਾ ਕਿਸੇ ਨੂੰ ਹੁਣ ਮੈਂ ਮੂਹ ਤਾਂ ਨਹੀਂ ਨਾ ਲਖੋ ਸਕਦਾ ਜਿਵੇਂ ਆਸਟ੍ਰੇਲੀਆ ਆਪਣਾ ਮੂੰਹ ਇਹਦੇ ਉਹਦੇ ਚ ਪਾ ਲੈਂਦੀ ਹੈ ਰੇਤੇ ਦੇ ਵਿੱਚ ਖਾਂਡਾ ਕੀ ਕੀ ਜਿਆ ਆਗੇ ਅਸੀਂ ਤਿਆਰ ਹਾਂ ਮਾਤਾ ਤੁਸੀਂ ਕਿਉਂ ਮਾਤਾ ਕਿਉਂ ਮੰਨਦੇ ਤੁਸੀਂ ਕੰਪੀਟੀਟਰ ਆਪਣਾ ਸੰਗੂ ਦੇ ਵਿੱਚ ਸਰਕਾਰ ਦੀ ਚਰਚਾ ਨੂੰ ਕਿਨੇ ਦੇਖਦੇ ਮੈਂ ਅੱਜ ਦੀ ਘੜੀ ਤੋਂ ਸਾਰੇ ਤੋਂ ਦੇ ਆ ਜੀ ਮੈਨੂੰ ਦੇਖਦਾ ਨਹੀਂ ਮੇਰਾ ਕੋਈ ਕੰਪੀਟੀਟਰ ਆ ਤੁਸੀਂ ਵੀ ਆ ਕੇ ਪਤਾ ਕਰ ਲੋ ਹਰੇਕ ਪ੍ਰਿੰਟ ਦੇ ਵਿੱਚ ਮੈਂ ਕੌਣ ਸੀ ਹੋਇਆ ਹੈ ਹਰੇਕ ਪ੍ਰਿੰਟ ਦੇ ਵਿੱਚ ਮੇਰੀ ਗ੍ਰਾਂ ਸਪੌਂਸਰ ਹੋਣੀ ਹੈ ਹੋਈਏ ਸਾਰੇ ਸਮੂਹ ਦੇ ਵਿੱਚ ਪੀਸ ਰੱਖਿਆ ਸવાય ਆ ਜਿਹੜੀ ਸ਼ਰਾਬ ਦੇ ਨਾਲ ਮੋਤਾ ਹੈ ਇਹਦੇ ਨਾਲ ਸਾਡਾ ਪੀਸ ਡਿਸਟਰਬ ਹੋਇਆ ਟ੍ਰੇਡ ਬਿਲਕੁਲ ਥੀਕ ਚੱਲ ਰਹੀ ਹੈ ਨਮਾ ਇੱਕ ਹਸਪਤਾਲ ਲੈ ਕੇ ਅੰਦਰ ਬਰਨਾਲੇ ਦੇ ਵਿੱਚ ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟਰੀਟ ਕਰੂਗਾ ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ ਉੱਥੇ ਵਪਾਰ ਵਧੂਗਾ ਉੱਥੇ ਹੋਟੈਲਸ ਵਧਣਗੇ ਕੋਈ ਸਾਢੇ 300 ਕਰੋੜ ਰੁਪਇਆ ਮੈਂ ਲੈ ਕੇ ਆਇਆ ਕਿ ਸਾਡੇ ਸ਼ਰੂਰ ਬਰਨਾਲਾ ਤੇ ਮਲੇਰਕੋਟਲੇ ਦੀ ਜਿੰਨੀ ਵੀ ਬਿਜਲੀ ਦੀਆਂ ਤਾਰਾਂ ਤੇ ਖੰਭੇ ਐ ਇਹ ਤਬਦੀਲ ਹੋ ਜਾਣੀ ਹੈ ਸਾਲ ਦੇ ਅੰਦਰ ਅੰਦਰ ਇਹ ਤਬਦੀਲ ਹੋ ਜਾਣੀ ਹੈ ਕਿਸੇ ਦੇ ਘਰ ਦੇ ਉੱਤੋਂ ਨਹੀਂ ਕੋਈ ਤਾਰ ਲੰਘੂਗੀ ਕਿਸੇ ਦੀ ਮੋਟਰ ਨਹੀਂ ਚੱਲੂਗੀ ਬੜੀ ਫਲਕਚੁਏਸ਼ਨ ਨਹੀਂ ਹੋਊਗੀ ਬਹੁਤ ਸਾਰੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਜਾਏਗਾ ਇਰਾਕ ਕਰਨ ਦਾ ਕਿੰਨਾ ਅਸਰ ਮੱਧਮ ਤੋਂ ਰਾਜਨਾਟ ਦੇ ਹੋਇਆ ਕਿ ਲੋਕ ਬੜੇ ਦਾ ਚੁਣਾ ਤੇ ਕਿੰਨਾ ਚੜਾ ਚੱਲ ਜੀ ਮੈਂ ਸਮਝ ਗਿਆ ਸ਼ਰਾਬ ਕਾ ਜੀ ਮਾਣਨ ਵਾਲੀ ਹਾਂਜੀ ਸ਼ਰਾਬ ਨਾਂ ਦਾ ਦਿੱਤਾ ਗਿਆ ਸਭ ਤੁਸੀਂ ਲੋਕ ਸਭਾ ਚੋਣਾਂ ਤੇ ਲਾ ਦਿੱਤੀ ਪ੍ਰੋਗ ਮਾਚੂਰੀ ਹੈ ਜਾਣਵਾ ਚੁੱਕੀ ਹੈ ਸ਼ਰਾਬ ਘਾਟ ਹੈ ਸ਼ਰਾਬ ਦਾ ਕਿੰਨੇ ਅਸਰ ਮਾਤੇ ਲੋਕ ਸਭਾ ਚੋਣਾਂ ਤੇ ਇਹਦਾ ਅਸਰ ਪਾਈਗਾ ਚੋਣਾਂ ਦੇ ਤੇ ਲੋਕ ਨਾਰਾਜ਼ ਨੇ ਆਪਾਂ ਦੀ ਪਾਕਿਸਤਾਨ ਸਰਕਾਰ ਹਾਂ ਗਰੀਬ ਲੋਕ ਤਾਂ ਬਹੁਤ ਨਾਰਾਜ਼ ਹੈ ਕਿ ਜੋ ਕਰਕੇ ਉੱਥੇ ਬੋਟ ਸਸਤੀ ਜੀ ਸ਼ਰਾਬ ਦਿੱਤੀ ਗਈ ਜਿਹਦੇ ਵਿੱਚ ਜ਼ਹਿਰ ਸੀਗਾ ਤੇ ਐਸਟਰ ਬਦਤਮੀਜ਼ੀ ਦੇ ਨਾਲ ਐਸਟਰ ਸ਼ਰਾਬ ਵੇਚਣੀ ਗਰੀਬ ਆਦਮੀ ਜਿਹੜੇ ਗਰੀਬ ਹੈ ਉਹਨਾਂ ਨੂੰ ਦੇ ਦੇਣੀ ਆ ਤੇ ਉਹਨਾਂ ਨੂੰ ਮਰਵਾ ਦੇਣਾ ਤਾਂ ਜ਼ੁਲਮ ਹੈ ਮੇਰਾ ਮਸਲਾ ਵੀ ਤਾਂ ਬਹੁਤ ਸੀਰੀਅਸ ਹੈ ਬੈਂਸਰ ਤੇ ਉਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ ਜਿਵੇਂ ਇੱਕ ਸਾਈਜ਼ ਐਕਟ ਦੇ ਵਿੱਚ ਇੱਕ ਵਾਰ ਹੈਗੀ ਹੈ ਕਿ ਜਿਹੜੀ ਵੀ ਸ਼ਰਾਬ ਇਸ ਤਰ੍ਹਾਂ ਇਸ ਤਰ੍ਹਾਂ ਜ਼ਰੂਰੀ ਹੋਊਗੀ ਉਹ ਜਦੋਂ ਟ੍ਰਾਇਲ ਹੋਊਗੀ ਜੱਜ ਉਹਨੂੰ ਫਾਂਸੀ ਦੀ سزا ਦੇ ਸਕਦਾ ਹੈਗਾ ਤੇ ਉਹ ਧਾਰਾ ਅਸੀਂ ਲਵਾ ਦਿੱਤੀਆਂ ਹੈਗੀ ਹਾਂ ਸਰ ਬੰਤੀ ਸਿੰਘਾਂ ਦੀ ਰਹੀ ਬਾਰੇ ਤੇ ਕੀ ਕਹਣਾ ਤੇ ਹਮੇਸ਼ਾ ਹਰਪਾਲ ਸਿੰਘ ਦੀ ਜਿਹੜੀ ਐਨਐਸ ਦੇ ਰਹੀ ਹੁੰਦੇ ਪਰ ਤੁਸੀਂ ਕੀ ਦੇ ਇਹ ਸਾਰਾ ਜਿਹੜਾ ਸਾਡੇ ਮਾਈਨੋਰਟੀਜ਼ ਉੱਤੇ ਹੋ ਰਿਹਾ ਹੁਣ ਤੁਸੀਂ ਦੇਖੋ ਕਟੜ ਪ੍ਰਾਈਮ ਮਿਨਿਸਟਰ ਸਾਹਿਬ ਜਾ ਕੇ ਆਏ ਹੈ ਉੱਥੇ ਅੱਠ ਸਾਡੇ ਇੰਡੀਅਨਸ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀ ਤੇ ਮੋਤੀ ਸਾਹਿਬ ਉਹਨਾਂ ਅੱਠ ਨੂੰ ਛਡਾ ਕੇ ਵਾਪਸ ਲੈ ਕੇ ਆਏ ਹੈ ਤੇ ਅਸੀਂ ਸਤਿ ਸ਼੍ਰੀ ਅਕਾਲ ਜੀ ਸਿਟੀਜ਼ਨਸ ਆਫ ਇੰਡੀਆ ਮੋਤੀ ਸਾਹਿਬ ਨੂੰ ਕਹਿ ਰਹੇ ਆ ਕਿ ਸਾਡੇ ਬੰਦੇ ਹੀ ਛੱਡੋ ਸਾਡਾ ਜਿਹੜਾ ਰਾਜਵਾਲ ਹੈ ਉਹਨੂੰ ਥਾਂਸੀ ਆਈ ਹੈ ਉਹਦੀ ਤੋੜੋ ਪਰ ਸਿੱਖ ਦੀ ਅੱਜ ਗੱਲ ਬਿਲਕੁਲ ਸੁਣੀ ਨਹੀਂ ਜਾਂਦੀ ਹੈਗੀ ਦਰਬਾਰ ਦੇ ਵਿੱਚ ਨਾ ਸੈਂਟਰ ਦੀ ਕੈਬਨਿਟ ਦੇ ਵਿੱਚ ਸਿੱਖ ਕੈਬਨਿਟ ਮਿਨਿਸਟਰ ਹੈ ਨਾ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈਗਾ ਨਾ ਹਾਈ ਕੋਰਟ ਦਾ ਚੀਫ ਜਸਟਿਸ ਸਿੱਖ ਹੈ ਨੇਵੀ 에어 ਫੋਰਸ ਆਰਮੀ ਦੇ ਵਿੱਚ ਕੋਈ ਜਰਨਲ ਤੁਹਾਨੂੰ ਸਿੱਖ ਨਹੀਂ ਦਿਖੂਗਾ ਇਹ ਸੈਕਟਰੀ ਟੂ ਗਵਰਨਮੈਂਟ ਆਫ ਇੰਡੀਆ ਕੋਈ ਸਿੱਖ ਨਹੀਂ ਹੈ ਤਾਂ ਅਸੀਂ ਕਹਿੰਦੇ ਆ ਕਿ ਹਿੰਦੂਤਵਾ ਦੇ ਨਾਲ ਮਾਈਨੋਰਟੀਜ਼ ਦੇ ਤੇ ਸਿੱਖਾਂ ਦੇ ਬਹੁਤ ਜ਼ਿਆਦਾ ਜ਼ੁਲਮ ਹੋਏ ਮਾਦਾਬ ਕਰੀ ਲੀਡਰ ਆਪਣੀ ਪਾਰਟੀ ਚੱਲ ਕੇ ਵਿਜੀਬਲ ਜ਼ੋਰ ਕਾ ਲੈਣੇ ਕੋਲ ਆ ਗਏ ਜਰਨਲ ਬਿਕੋ ਨੇ ਭਵਾਨ ਚੀਲ ਨੇ ਕੋਨੇ ਖਾ ਦੇ ਆ ਪਹਿਲੇ ਆਵਾਦੀ ਪਾਰਟੀ ਦੇ ਤੁਸੀਂ ਕਿਵੇਂ ਦੇਖੋ ਕਿ ਜੀਡੀ ਦਾ ਡਰਾ ਜਾਂ ਉਹ ਇਸ ਤਰ੍ਹਾਂ ਦਾ ਯਾਰ ਮੈਂ ਬੜਾ ਦੁਖੀ ਹਾਂ ਮੈਨੂੰ ਨਹੀਂ ਕਦੇ ਕਿਸੇ ਨੇ ਪੁੱਛਿਆ ਕਿ ਬੀਜੇਪੀ ਚੱਲੂ ਜਾਂ ਨਹੀਂ ਠੀਕ ਹੈ ਕਿਸੇ ਕਹਿੰਦਾ ਨਹੀਂ ਕਿਸੇ ਕਹਿੰਦਾ ਨਹੀਂ ਮੈਨੂੰ ਮੇਰੇ ਕੋਲ ਕਦੇ ਨਹੀਂ ਕੋਈ ਆਉਂਦਾ ਹਾਂਜੀ ਪਾਲ ਸਾਹਿਬ ਤੁਹਾਡਾ ਇੱਕ ਪਾਸੇ ਦੇਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਕਰਾ ਲਿਆ ਜਾਵੇ ਦੂਸਰੇ ਪਾਸੇ ਤੁਹਾਡਾ ਹਮੇਸ਼ਾ ਅਤਵਾਦੀ ਵਾਲਾ ਕਹਿ ਦਿੰਦਾ ਕਿ ਅੱਜ ਵੀ ਉਹੀ ਸਟੈਂਡ ਹੈ ਜਾਂ ਕੋਈ 2 ਸਾਲਾਂ ਦਾ ਬਦਲਾਅ ਹੋਇਆ ਹੈ ਬਿਲਕੁਲ ਫਿੱਟ ਹੈਗਾ ਹਿੰਦੂਤਵਾ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ ਜੀ ਜੀ ਮੈਂ ਬਿਲਕੁਲ ਕੋਈ ਇਹੋ ਜੀ ਗੱਲ ਨਹੀਂ ਕੀਤੀ ਜਿਸ ਨਾਲ ਅਤੰਕਵਾਦ ਫੈਲੇ ਬਿਲਕੁਲ ਕਨਸਟੀਟਿਊਸ਼ਨਲੀ ਮੈਂ ਚੱਲਦਾ ਹਾਂ ਖਾਲਸਤਾਨ ਦੀ ਵੀ ਇਜਾਜ਼ਤ ਤਸੀ ਸੁਪਰੀਮ ਕੋਰਟ ਤੋਂ ਲਈ ਹੋਈ ਹੈ ਸੋ ਵਿਦ ਇਨ ਦਾ ਫਰੇਮਵਰਕ ਆਫ ਦਾ ਲਾਅ ਵੀ ਵਰਕ ਇਹ ਬਿਲਕੁਲ ਹਿੰਦੂਤਵਾ ਦੀ ਗੱਲ ਹੈ ਕੀ ਅਸੀਂ ਐਂ ਕਰਦੇ ਐਂ ਕਰਦੇ ਐਂ ਕਰਦੇ ਐਸਵਾਸਾ ਸ਼ਹੀਦ ਪਰਸਿਪੀ ਲੱਗੇ ਹੈ ਜਿਹੜਾ ਵਿਆਹ ਨੂੰ ਲੋਕ ਲੈ ਕੇ ਨਾ ਕਿ ਪਾਸੇ ਜਿੱਤੇ ਡਿਮਾਂਡ ਭਗਤ ਸਿੰਘ ਨੂੰ ਸ਼ਹੀਦ ਆਲਮਨ ਦੀ ਹੈ ਉਹ ਰੈਕੀ ਸਟੈਂਡ ਉਪਰ ਹੈ ਜਿਹੜਾ ਜਿਹੜਾ ਸਟੈਂਡ ਹੈ ਮੈਂ ਚਾਹੁੰਦਾ ਹੈ ਕਿ ਕੋਈ ਵੀ ਬੇਗਨਾ ਆਦਮੀ ਨੂੰ ਨਾ ਪੁਲਿਸ ਵਾਲੇ ਨੂੰ ਨਾ ਫੌਜ ਵਾਲੇ ਨੂੰ ਬੇਗਨਾ ਨੂੰ ਮਾਰਨਾ ਨਹੀਂ ਚਾਹੀਦਾ ਅਗਰ ਜੇ ਤੁਸੀਂ ਸਹਿਮਤ ਹੋ ਸਾ ਜੇਰਟ ਪ੍ਰੈਸਟੋਰਸ ਫਰਾਂਸ ਤੋਂ ਜੋਇਨਿੰਗ ਕਰਾਤੀ ਬੰਦੇ 100 ਜੋਇਨਿੰਗ ਕਰਾਤੀ ਹੈ ਬੰਦੇ ਸੋਕੇ ਹਾਂਜੀ ਹੋਰ ਕੋਈ ਕੁਐਸਚਨ ਹੈ ਨਹੀਂ ਤਾਂ ਅਸੀਂ ਜੋਇਨਿੰਗ ਕਰਨ ਲੱਗੇ ਆ ਲੋਕ ਜਿਹੜੇ ਇਹ ਵੱਡੇ ਵੱਡੇ ਆਏ ਆ ਤੁਹਾਡੇ ਸਾਹਮਣੇ ਸਾਹਿਬ ਜੀ ਦਾ ਮੰਤਰੀ ਕੇਜਦੀ ਬਾਬ ਨੂੰ ਜੇਰਟ ਚ ਬੰਦ ਕਰਨਾ ਜੇ ਵੀ ਦਾ ਕੀ ਕਰ ਲੱਗਿਆ ਦੇਖੋ ਇਸ ਮੁਖਤੇ ਵਿੱਚ ਐਸ ਤਰ੍ਹਾਂ ਦੀ ਗੱਲ ਕਰਨ ਦੀ ਜਾਂਚ ਹੀ ਹੁੰਦੀ ਹੈ ਮੈਂ ਵੀ ਆਈਪੀਐਸ ਅਫਸਰ ਰਹੇ ਹੇ ਕਿ ਮੈਂ ਹੁੰਦਾ ਤੇ ਮੇਰੇ ਕੋਲੇ ਸਬੂਤ ਹੁੰਦਾ ਕੇਜਰੀਵਾਲ ਸਾਹਿਬ ਦੇ ਖਿਲਾਫ ਮੈਂ ਚੁੱਪ ਕਰਕੇ ਪਿਲੰਦਾ ਬਣਾ ਕੇ ਫਿਲਾਣ ਬਣਾ ਕੇ ਅਦਾਲਤ ਦੇ ਵਿੱਚ ਦੇ ਦਿੰਦਾ ਤੇ ਕੋਈ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਤੇ ਹੱਲਾ ਮਚਾਉਣ ਦੀ ਆਪ ਹੀ ਅਦਾਲਤ ਉਹਨਾਂ ਨੂੰ ਬੁਲਾ ਲੈਂਦੀ ਆਪ ਹੀ ਉਹਨਾਂ ਦੀ ਸੁਣਾਈ ਹੋ ਜਾਂਦੀ ਉਸੇ ਤਰ੍ਹਾਂ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ ये बहुत जांच से कीती है कि जड़ा एनडी और सीबीआई ते बाकी दीया फोर्सेस जिमे एसरा राज कर रही है मन साहब बीजेपी का जो, जो कहना है कि खुद 370 पार और अबकी बार मतलब एनडीए 405 हां जी एनडीए 405 और बीजेपी 370 पार का ऐसा कहा जा रहा है कि ये बीजेपी तरफ लोकसभा चुनाव को लेकर इस बार जो है 405 दिए जाएगी और बीजेपी 370 पार जो है उसको सीटें सीलते तो, तो इस पर क्या कहना चाहेंगे क्या संभावना दिख रही है क्या सभी कैंडिडेट भी क्या अगर देखा जाए तो सारे पार्टियों से उठाए जा रहे हैं देखिए ये, ये मुश्किल बात है पर इसका जवाब आप खुद दे सकते हो करके उस रंग की जैकेट आपने पाई हुई है तो आप खुद ਬੱਸ ਬਤਾ ਸਕਦੇ ਹੋ ਕਿ ਐਸਾ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ ਕੇਸਰੀ ਕੇਸਰੀ ਕੇ ਸਾਹਿਬ ਨੇ ਪੈਸੇ ਉਹ ਤਾਂ ਠੀਕ ਹੈ ਕਪੜਾ ਤੋਂ ਉਹ ਤਾਂ ਬਾਤ ਆਪ ਹੀ ਆਪ ਹੀ ਬਾਤ بتا ਸਕਦੇ ਹੋ ਕਿਵੇਂ 370 ਕੈਸੇ ਲੈ ਕੇ जाएंगे ਜਦ ਇਤਨੀ ਗਰੀਬੀ ਹੈ ਇਤਨੀ ਅਨਐਮਪਲੋਇਮੈਂਟ ਹੈ ਇਤਨਾ ਦੇਸ਼ ਮੇ ਹਫੜਾ ਦਫੜੀ ਹੈ ਲਦਾਖ ਪੇ 1962 ਮੇ 40000 स्क्वेयर किलोमीटर चाइना को दे दी 2020 में 2022 में 8000 स्क्वायर स्क्वेयर किलोमीटर और चीन को लद्दाख का टुकड़ा दे दिया तो मेरा मतलब है कैसे उनको इतनी वोट मिल सकती है एक बबरी मस्जिद को गिरा के किसी के धर्म को तोड़ के उसके ऊपर मंदिर बना देना और वोट ले लेनी

ਇਟਲੀ ਸੁਪਰੀਮ ਕੋਰਟ ਦਾ ਲੈਰੀ ਹੈ ਤੇ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਜ਼ਹੀਦ ਹੈ ਦੀ ਤਫਤੀਸ਼ ਕਰਾਏ ਹੁਣ ਮੌਜੂਦਾ ਹੁਣ ਜਾਤੀ ਮੋਤੀ ਸਰਕਾਰ ਹੈਗੀ ਹੈ ਇਲੈਕਸ਼ਨ ਕਮਿਸ਼ਨ ਤੇ ਬਿਨੈਰ ਸੁਪਰੀਮ ਕੋਰਟ ਉਹਦੀ ਤਫਤੀਸ਼ ਕਰਾ ਸਕਦੀ ਹੈ ਤੇ ਤਫਤੀਸ਼ ਕਰਾਵੇ ਆਪਣਾ ਇੱਕ ਜੱਜ ਭੇਜੇ ਜਿਹੜਾ ਇਹ ਐਸਐਟੇ ਦੇ ਉੱਤੇ ਬੈਠੂਗਾ ਤੇ ਇਹ ਤਾਂ ਜੋ ਲੰਬਾ ਕਰਨਾ ਚਾਹੀਦਾ ਹੈ ਨੇ ਲਪਰ ਨਹੀਂ ਕਰਨਾ ਚਾਹੀਦਾ ਇਤਤਲ ਲੈਕਸਣਾ ਤੋਂ ਪਹਿਲਾਂ ਇਹ ਤਾਂ ਸਕਟਾ ਨਹੀਂ ਕਰਨਾ ਚਾਹੀਦਾ ਕਿ ਇਹ ਇਹ ਰਫੇਰੀ ਕਿਵੇਂ ਕੀਤੀ ਗਈ ਹੈ ਮਾਲ ਸਾਹਿਬ ਨੇ ਚੌੜ ਮੁੱਤੇ ਆਖੀ ਕਿ ਨੈਸਰ ਸਾਡੇ ਚੌੜ ਮੁੱਤੇ ਦਾ ਇਹੀ ਹੈ ਕਿ ਜੇ ਮੇ ਅਸੀਂ ਚਲਦੇ ਆ ਰਹੇ ਹਾਂ ਉਸੇ ਤਰੀਕੇ ਚਲਦੇ ਜਾਵਾਂਗੇ ਕਿ ਇਹ ਜ਼ੁਲਮ ਦੇ ਖਿਲਾਫ ਅਸੀਂ ਬੁੱਢੀ ਜਾਵਾਂਗੇ ਜ਼ੁਲਮ ਦੇ ਖਿਲਾਫ ਅਸੀਂ ਲੜੀ ਜਾਵਾਂਗੇ ਜ਼ੁਲਮ ਨੂੰ ਖਤਮ ਕਰਾਂਗੇ ਤੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ ਲੋਜੀ ਜੋਇਨਿੰਗ ਮੈਂ ਥੋੜਾ ਜਿਹਾ ਇੰਟਰੋਡਿਊਸ ਕਰਾ ਦਿੰਦਾ ਸੀ ਡਾਕਟਰ ਰਜਿੰਦਰ ਸਿੰਘ ਜੋਖੂਸੀ ਨੇ ਇਹਦੀ ਸਾਹਿਬ ਕਾਂਸੀ ਰਾਮ ਨੇ ਬਹੁਤ ਸਾਰੀ ਸਪਾਸ ਪਾਰਟੀ ਬਣਾਈ ਸੀ ਇਸ ਫੋਰਸ ਦੇ ਸਭ ਤੋਂ ਜੇਕਰ ਫੋਟੋ ਦੇ

इन्हें दे फादर साहब से एक से पहले है कि ये सुनो तो सुनाम आह उन अपनी टोपी से जरे इन्हें फादर से सरदार गर्भवती सिंह वो चार टाउन सुनाम तो आज मैंने रहे नवनीत कॉपीजी ये नवनीत कॉपीजी लगाने तो बड़े प्रोमिनेंट बंदे ने जिन्हें सोशल सर्विस भी करते हैं और ਸੋ ਬਤੇ ਨਾ ਡਾਇਰੈਕਟ ਕੰਟਰੋਲ ਆਪਕਾ ਹੈ ਉਹ ਸਰਟਫਿਕਟ ਹੋ ਗਿਆ ਹੈ ਸਭ ਤੇ ਨਹੀਂ ਰੈਂਕ ਵੀ ਜਦੋਂਕਾ ਆਪ ਕੋਈ ਕੋ ਆਕਰ ਹੈ ਹਾਂ ਇਹ ਗੁਰੂ ਜੀ ਬਹੁਤ ਅਲੀਆ ਬਾਤ ਹੈ ਪਿਛਪੜਾ ਦਾ ਜੰਦਾ ਨੇ ਫਟਾਉਣਾ ਆਪਣੇ ਇਹ ਸਾਹਮਣੇ ਸਾਹਮਣੇ ਆਓ ਜੀ ਸਾਰੇ ਜਣੇ ਸਾਹਮਣੇ ਬੈਠੋ ਜੀ ਸਰ ਹਾਂ ਸਾਹਿਬ ਹਾਂ ਲੋ ਜੀ ਲੋਗੇ ਸਰ ਸਰ ਇਧਰ